ਖੁਸ਼ਿਆਰਪੁਰ ਵਿਖੇ 5 ਸਾਲਾ ਬੱਚੇ ਦੇ ਕਤਲ ਤੋਂ ਬਾਅਦ ਕਈ ਪਿੰਡਾਂ ਦੇ ਵਿੱਚ ਰੋਸ ਦੇਖਣ ਨੂੰ ਮਿਲਿਆ ਜਿਸ ਦੇ ਚੱਲਦੇ ਹੋਏ ਕਰੀਬ 25 ਪਿੰਡਾਂ ਨੇ ਪ੍ਰਵਾਸੀਆਂ ਦੀ ਕੀਤਾ ਮਤਾ ਪਾਸ ਕੀ ਕੀਤਾ ਮਤਾ ਪਾਸ ਵੇਖੋ ਪੂਰੀ ਰਿਪੋਰਟ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਜੀ ਤੇ ਅੱਜ ਸਾਡੇ ਜਿਹੜੇ ਇਲਾਕੇ ਦੇ ਖੁਸ਼ਿਆਰਪੁਰ ਦੇ ਜਿੰਨੇ ਵੀ ਸਾਡੇ ਭਰਾ ਖੜੇ ਹੈਗੇ ਆ ਸਾਰੇ ਵੱਖ-ਵੱਖ ਪਿੰਡਾਂ ਦੇ ਸਰਪੰਚ ਜਿਨ੍ਹਾਂ ਨੂੰ ਅਸੀਂ ਕੱਲ ਇੱਕ ਟੋਲ ਦੇ ਉੱਤੇ ਰਿਕੁਐਸਟ ਕੀਤੀ ਸੀ ਚਲੋ ਸਾਰੇ ਭਰਾਏ ਇਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਜਿਹੜੀ ਘਟਨਾ ਸਾਡੇ ਹੁਸ਼ਿਆਰਪੁਰ ਦੇ ਵਿੱਚ 9 ਤਰੀਕ ਨੂੰ ਇੱਕ 5 ਸਾਲ ਦੇ ਬੱਚੇ ਦੇ ਨਾਲ ਇੱਕ ਪ੍ਰਵਾਸੀ ਵੱਲੋਂ ਜਿਹੜੀ ਦਰਿੰਦਗੀ ਜਿਹਦੀਆਂ ਮਤਲਬ ਹਰ ਹੱਦਾਂ ਪਾਰ ਕੀਤੀਆਂ ਗਈਆਂ ਜਿਹੜੀਆਂ ਅਸੀਂ ਉਹ ਬਿਆਨ ਕਰਕੇ ਦੱਸ ਨਹੀਂ ਸਕਦੇ ਉਸ ਚੀਜ਼ ਦਾ ਪਹਿਲਾਂ ਤਾਂ ਅਸੀਂ ਇਹ ਅਰਦਾਸ ਬੇਨਤੀ ਕਰਦੇ ਹਾਂ ਪਰਮਾਤਮਾ ਅੱਗੇ ਕਿ ਉਸ ਬੱਚੇ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਸਥਾਨ ਦੇਵੇ ਪਰਵਾਰ ਨੂੰ ਪਾਣਾ ਬੰਨਣ ਦਾ ਬਲਬਖਸ਼ ਸੋ ਇਹ ਜਿਹੜੀਆਂ ਚੀਜ਼ਾਂ ਘਟਨਾਵਾਂ ਅਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਪ੍ਰਵਾਸੀਆਂ ਦੀਆਂ ਦੇਖਦੇ ਆ ਰਹੇ ਹਾਂ ਸੋ ਕਿਸੇ ਨਾ ਕਿਸੇ ਨੂੰ ਜਿਹੜਾ ਹੈਗਾ ਇਹ ਪਹਿਲ ਕਰਮੀ ਜਿਹੜੀ ਉਹ ਕਰਨੀ ਪੈਣੀ ਸੀ ਤੇ ਅਸੀਂ ਸਾਰੇ ਜਿੰਨੇ ਵੀ ਸਾਡੇ ਤਤਵੰਤੇ ਸੱਜਣ ਜਿੰਨੇ ਵੀ ਸਾਡੇ ਭਰਾ ਸਰਪੰਚ ਸਹਿਬਾਨ ਚਾਹੇ ਉਹ ਸਾਡੇ ਰਣਜੀਤ ਸਿੰਘ ਜੀ ਖੜਕਾਂ ਤੋਂ ਸਾਬਕਾ ਸਰਪੰਚ ਪ੍ਰਦੀਪ ਸਿੰਘ ਜੀ ਸਰਪੰਚ ਖੜਕਾਂ सुखविंद जी सिंहपुर तो प्रितपाल जी बसी मुस्तफा तो सरबजीत कौर जी सरपंच बसी मुस्तफा अशोक कुमार चक साधु सुरेंद्र कुमार डाड़ा अमरजीत सिंह चक साधु कश्मीरी लाल बैंकलोनी प्रवीन पाठक बैंकलोनी हरजिंदर पाल चक साधु सुरजीत पाल बिलासपुर करनैल सिंह अलाहाबाद रविंद्र सिंह नंदन तीर्थ राम जी सत्याल तो जसवीर ਜਸਵੀਰ ਕੁਮਾਰ ਜੀ ਸ਼ਾਂਤੀ ਨਗਰ ਤੋਂ ਕੁਲਦੀਪ ਕਿਲਾ ਬਰੋਂ ਤੋਂ ਪੱਪੀ ਜੀ ਸ਼ੌਣੀ ਕਲਾ ਤੋਂ ਸਰਬਜੀਤ ਕੌਰ ਨੰਗਲ ਸ਼ਹੀਦਾਂ ਤੋਂ ਤੇ ਅਵਤਾਰ ਸਿੰਘ ਖੜਕਾ ਤੋਂ ਤੇ ਸ਼ੇਰਗੜ ਤੋਂ ਸਰਪੰਚ ਜਿਹੜੇ ਸਾਡੇ ਸਾਰੇ ਹੀ ਮਾਨਯੋਗ ਭਰਾ ਸਰਪੰਚ ਇਕੱਠੇ ਹੋਏ ਆ ਸਾਰਿਆਂ ਨੇ ਜਿਹੜੀ ਘਟਨਾ ਹੈ 9 ਤਰੀਕ ਨੂੰ ਵਾਪਰੀ ਆ ਸਾਡੇ ਹੁਸ਼ਿਆਰਪੁਰ ਦੇ ਵਿੱਚ ਮੁੜ ਕੇ ਦੁਬਾਰਾ ਇਦਾਂ ਦੀ ਕੋਈ ਵੀ ਘਟਨਾ ਸਾਡੇ ਇਲਾਕੇ ਦੇ ਵਿੱਚ ਨਾ ਹੋਵੇ ਇੱਕ ਅਸੀਂ ਸਾਰੇ ਭਰਾਵਾਂ ਨੇ ਬੈਠ ਕੇ ਤੇ ਇੱਕ ਮੀਟਿੰਗ ਕੀਤੀ ਆ ਔਰ ਅਸੀਂ ਇੱਕ ਆਪਣਾ ਸਾਂਝਾ ਬਿਆਨ ਲਿਖਿਆ ਤੇ ਕੋਈ ਵੀ ਪ੍ਰਵਾਸੀ ਬੰਦਾ ਸਾਡੇ ਇਲਾਕੇ ਦੇ ਵਿੱਚ ਜਿਹਨਾਂ ਪਿੰਡਾਂ ਦੇ ਮੈਂ ਨਾਮ ਬੋਲੇ ਆ ਜਿਹੜੇ ਵੀ ਭਰਾ ਸਾਡੇ ਕੋਲ ਇੱਥੇ ਬੈਠੇ ਆ ਇਹਨਾਂ ਨੇ ਸਾਨੂੰ ਯਕੀਨ ਦਵਾਇਆ ਕਿ ਇਹਨਾਂ ਪਿੰਡਾਂ ਦੇ ਵਿੱਚ ਕੋਈ ਵੀ ਪ੍ਰਵਾਸੀ ਬੰਦਾ ਜੇਕਰ ਸਾਡੇ ਪਿੰਡ ਦੇ ਵਿੱਚ ਆਉਣਾ ਉਹਨਾਂ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਰਕਾਰੀ ਜਿਹੜਾ ਕਾਗਜ਼ਾਤ ਹੈਗਾ ਉਹ ਤਸਦੀਕ ਨਹੀਂ ਕੀਤਾ ਜਾਊਗਾ ਚਾਹੇ ਕੋਈ ਉਹ ਆਧਾਰ ਕਾਰਡਾ ਚਾਹੇ ਕੋ ਉਹਨਾਂ ਦੀ ਰਜਿਸਟਰੀ ਹੈ ਚਾਹੇ ਕਿਸੇ ਤਰ੍ਹਾਂ ਦਾ ਕੋਈ ਵੀ ਸਰਕਾਰ ਦੇ ਨਾਲ ਸੰਬੰਧਿਤ ਜਿਹੜਾ ਪੇਪਰ ਹੈਗਾ ਉਹ ਤਸਦੀਕ ਨਹੀਂ ਕੀਤਾ ਜਾਊਗਾ ਸਰਪੰਚ ਸਾਹਿਬ ਜਿਹੜੀ ਪ੍ਰਵਾਸੀ ਕਮਿਊਨਿਟੀ ਹੈ ਜੀ ਉਹਨਾਂ ਦਾ ਇਹ ਕਹਿਣਾ ਹੈ ਕਿ ਗਲਤੀ ਇੱਕ ਨੇ ਕੀਤੀ ਆ ਤੇ ਸਜ਼ਾ ਸਾਰਿਆਂ ਉਪਰ ਪਈ ਰਹੀ ਆ ਜਦਕਿ ਅਸੀਂ ਦੋਸ਼ੀ ਨਹੀਂ ਆ ਜੀ ਤਾਂ ਇਹਦੇ ਬਾਰੇ ਕੀ ਕਹਿਣਾ ਸਰ ਦੇਖੋ ਅਸੀਂ ਵੀ ਸਾਰਿਆਂ ਨੂੰ ਦੋਸ਼ੀ ਨਹੀਂ ਠਹਿਰਾ ਰਹੇ ਸਿਰਫ ਅਸੀਂ ਗੱਲ ਇਹ ਕਰ ਰਹੇ ਆ ਕਿ ਜਿਨ੍ਹਾਂ ਦੇ ਕਾਗਜ਼ਾਦ ਸਾਡੇ ਪੰਜਾਬ ਦੇ ਨਹੀਂ ਆ ਜਿਹੜੇ ਅਨਲੀਗਲ ਤਰੀਕੇ ਦੇ ਨਾਲ ਸਾਡੇ ਪਿੰਡਾਂ ਦੇ ਵਿੱਚ ਰਹਿ ਰਹੇ ਆ ਸਿਰਫ ਗੱਲ ਉਹਨਾਂ ਦੀ ਹੋ ਰਹੀ ਆ ਠੀਕ ਆ ਨਾ ਅਸੀਂ ਸਾਰਿਆਂ ਨੂੰ ਬਲੇਮ ਨਹੀਂ ਕਰਦੇ ਸਾਨੂੰ ਵੀ ਪਤਾ ਇੱਕ ਬੰਦੇ ਨੇ ਗਲਤੀ ਕੀਤੀ ਪਰ ਜਿਸ ਵੇਲੇ ਗਲਤੀ ਇੱਕ ਨੇ ਕੀਤੀ ਪਰ ਕਈ ਵਾਰੀ ਖਮਿਆਜਾ ਸਾਨੂੰ ਸਾਰੇ ਪਰਿਵਾਰ ਨੂੰ ਭੁਗਤਣਾ ਪੈਣਾਗਾ ਜੇ ਇੱਕ ਬੰਦਾ ਘਰ ਦੇ ਵਿੱਚ ਗਲਤੀ ਕਰਦਾ ਕਈ ਵਾਰੀ ਸਾਰੇ ਪਰਿਵਾਰ ਨੂੰ ਉਹਦੀ ਜਿਹੜੀ ਸੱਟ ਉਹ ਚਲਣੀ ਪੈਂਦੀ ਆ ਇਸ ਕਰਕੇ ਠੀਕ ਆ ਇਹ ਸਾਨੂੰ ਥੋੜਾ ਜਿਹਾ ਇਹਦਾ ਦੁੱਖ ਵੀ ਹੈਗਾ ਥੋੜਾ ਸਮਾਂ ਜਿਹੜਾ ਸਾਨੂੰ ਥੋੜਾ ਕਰੜਾ ਲੱਗਣਾ ਥੋੜਾ ਇੱਧਰ ਉੱਧਰ ਹਿਰਫੇਰ ਹੋਣੀ ਆ ਬਹੁਤ ਵੱਡੇ ਪੱਧਰ ਤੇ ਪਰ ਆਪਾਂ ਨੂੰ ਜਿਹੜਾ ਹੈਗਾ ਇਸ ਲਈ ਇਹ ਜਿਹੜਾ ਡਟਾ ਦੇ ਲਈ ਮੁਕਾਬਲਾ ਕਰਨਾ ਪੈਣਾ ਨਹੀਂ ਤਾਂ ਫਿਰ ਜਿਹੜਾ ਸਮਾਂ ਜਿਹੜਾ ਸਾਡੇ ਹੱਥੋਂ ਨਿਕ ਸਾਡੇ ਪਰਿਵਾਰਾਂ ਨੇ ਚੁਣਿਆ ਤੇ ਅਸੀਂ ਆਪਣੇ ਪਿੰਡ ਦੀ ਰਾਖੀ ਅਸੀਂ ਆਪ ਕਰਨੀ ਆ ਉਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਜਿਹੜਾ ਅੱਜ ਅਸੀਂ ਇੱਥੇ ਮੀਟਿੰਗ ਕੀਤੀ ਆ ਔਰ ਲਿਖਤੀ ਜਿਹੜਾ ਹੈਗਾ ਅਸੀਂ ਸਾਰੇ ਭਰਾਵਾਂ ਨੇ ਸਾਈਨ ਕਰ ਦਿੱਤੇ ਆ ਕਿ ਕੋਈ ਵੀ ਪ੍ਰਵਾਸੀ ਸਾਡੇ ਪਿੰਡਾਂ ਦੇ ਵਿੱਚ ਆਉਂਦਾ ਬਿਲਕੁਲ ਵੀ ਉਹਨਾਂ ਦਾ ਕੋਈ ਵੀ ਪੇਪਰ ਜਿਹੜਾ ਤਸਦੀਕ ਨਹੀਂ ਕੀਤਾ ਅਸੀਂ ਪਹਿਲੇ ਕਿਰਾਏ ਤੇ ਰਹਿੰਦੇ ਪਏ ਆ ਲੋਕਾਂ ਦੇ ਉਹਨਾਂ ਦਾ ਚੀਜ਼ਾਂ ਦਾ ਸਰ ਦੇਖੋ ਸਾਡੇ ਸਾਰੇ ਸਰਪੰਚਾਂ ਨੇ ਆਪਣੀ ਆਪਣੀ ਰਾਏ ਦਿੱਤੀ ਆ ਕੁਝ ਸਰਪੰਚਾਂ ਦੀ ਰਾਏ ਇਹ ਸੀਗੀ ਕਿ ਜਿਹੜੇ ਬੰਦੇ ਵਧੀਆ ਹੈਗੇ ਆ ਅਸੀਂ ਉਹਨਾਂ ਨੂੰ ਆਪਣੇ ਐਂਡ ਤੇ ਤਸਦੀਕ ਕਰਕੇ ਤੇ ਜੇ ਰੱਖਣਾ ਹੋਵੇ ਉਹ ਅਸੀਂ ਇਹਨਾਂ ਨੂੰ ਕਿਹਾ ਕਿ ਦੇਖੋ ਤੁਹਾਡਾ ਪਿੰਡਾ ਤੁਸੀਂ ਆਪਣੇ ਪਿੰਡ ਨੂੰ ਕਿੱਦਾਂ ਆਪਰੇਟ ਕਰਨ ਉਹ ਮਤਲਬ ਵੱਖ-ਵੱਖ ਸਰਪੰਚਾਂ ਦੀ ਜਿੱਦਾਂ ਦੀ ਰਾਏ ਸੀ ਸਾਡੀ ਮੀਟਿੰਗ ਦੇ ਵਿੱਚ ਤੈਅ ਹੋਇਆ ਉਹ ਆਪਣੇ ਹਿਸਾਬ ਦੇ ਨਾਲ ਉਹ ਦੇਖਣਗੇ ਪਰ ਬਜਵਾੜੇ ਦੇ ਵਿੱਚ ਅਸੀਂ ਪਹਿਲਾਂ ਵੀ ਕਲੀਅਰ ਕੀਤਾ ਕਿ ਬਿਨਾਂ ਕਾਗਜ਼ਾਂ ਤੋਂ ਅਸੀਂ ਕਿਸੇ ਨੂੰ ਵੀ ਉੱਤੇ ਰਹਿਣ ਨਹੀਂ ਦੇਣਾ ਸਾਰੇ ਨੇ ਸਲਾਹ ਕੀਤੀ ਹੈ ਮਤਲਬ ਵੀ ਪਾਇਆ ਆਪਣੇ ਆਪਣੇ ਪਿੰਡਾਂ ਦੇ ਵਿੱਚ ਤੇ ਅਸੀਂ ਆਪਣੇ ਪਿੰਡਾਂ 'ਚ ਦੇਖਾਂਗੇ ਵੀ ਕਿਹੜਾ ਬੰਦਾ ਰੱਖਣਾ ਕਿਹੜਾ ਨਹੀਂ ਰੱਖਣਾ ਸਾਨੂੰ ਜੈਨੂਅਲ ਲੱਗੂਗਾ ਅਸੀਂ ਰੱਖਾਂਗੇ ਕਾਗਜ਼ ਪੱਤਰ ਪੂਰੇ ਹੋਊਗੇ ਵੈਰੀਫਾਈ ਹੋਊਗਾ ਧਰਕੜ ਹੋਊਗਾ ਤੇ ਅਸੀਂ ਉਹਨਾਂ ਨੂੰ ਮਨਜ਼ੂਰੀ ਦੇਵਾਂਗੇ ਨਹੀਂ ਤਾਂ ਅਸੀਂ ਨਹੀਂ ਦੇਵਾਂਗੇ ਔਰ ਸਾਨੂੰ ਪ੍ਰੈਸ਼ਰਾਈਜ਼ ਨਾ ਕੀਤਾ ਜਾਵੇ ਬਾਹਰੋਂ ਕਿਸੇ ਵੀ ਤਰ੍ਹਾਂ ਦਾ ਪ੍ਰੈਸ਼ਰ ਕੋਈ ਵੀ ਰਾਜਨੀਤਿਕ ਬੰਦਾ ਨਾ ਇਹ ਕੰਮ ਕਰੇ ਕਿ ਤੁਸੀਂ ਇਹਨਾਂ ਨੂੰ ਰੱਖੋ ਇਹ ਸਾਡੇ ਬੰਦੇ ਆ ਸਾਡੇ ਕੋਲ ਲੇਬਰ ਕਰਦੇ ਜਾਂ ਕੁਝ ਕਰਦੇ ਆਗੇ ਵੀ ਉਹਨਾਂ ਨੇ ਰੱਖਣੇ ਆਪਣੇ ਕੋਲ ਲਿਆ ਸਕਦੇ ਆਗੇ ਅਸੀਂ ਨਹੀਂ ਰਹਿਣ ਦਵਾਂਗੇ ਜੀ ਮੈਂ ਸਰਪੰਚ ਸਰਪੰਚ ਸਾਹਿਬ ਕੀ ਰਾਏ ਆ ਮੇਰਾ ਨਾਮ ਅਮਰਜੀਤ ਸਿੰਘ ਹੈ ਜੀ ਮੈਂ ਚਕਸਰ ਦੀ ਸਰਪੰਚਾ ਜੀ ਅੱਜ ਅਸੀਂ ਸਾਰਿਆਂ ਨੇ ਬੈਠ ਕੇ ਜਿਹੜੀ ਵਾਰਤਾ ਤਨੀ ਉਦਿਤਨਗਰ ਦੇ ਵਿੱਚ ਹੋਈ ਹੈ ਉਹਦੇ ਤੇ ਅਸੀਂ ਸਾਰੇ ਘੱਟੋ ਘੱਟ 25 ਤੋਂ 30 ਪਿੰਨਾਂ ਦੇ ਸਰਪੰਚਾਂ ਨੇ ਵਿਚਾਰ ਵਟਾਂਦਰਾ ਕੀਤਾ ਹੈ ਔਰ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਅਸੀਂ ਸਾਰਿਆਂ ਨੇ ਇਸ ਗੱਲ 'ਤੇ ਮੋਹਰ ਲਗਾਈ ਹੈ ਕਿ ਕਿਸੇ ਨਾਲ ਵੀ ਜਿਹੜਾ ੱਟਕਾ ਹੈ ਉਹ ਬਰਦਾਸ਼ਤ ਨਹੀਂ ਕੀਤਾ ਜਾਏਗਾ ਹਾਂ ਗੱਲ ਪਹਿਲਾਂ ਚੱਲੀ ਸੀ ਵੀ ਕਿ ਕਿਤਨਾ ਕਿਤੇ ਜਾ ਕੇ ਕਿਤੇ ਬਹੁਤ ਚੰਗੇ ਨੇ ਕਿਸੇ ਵੀ ਕਮਿਊਨਿਟੀ ਦਾ ਹੋ ਸਕਦਾ ਹੈ ਅਸੀਂ ਬਿਲਕੁਲ ਉਹਨੂੰ ਆਪ ਵੈਰੀਫਾਈ ਕਰਾਂਗੇ ਹਾਂ ਜੋ ਕਿ ਕੁਬੀ ਦੇ ਨਾਲ ਹੋ ਸਕਦਾ ਹੈ ਕਿ ਜੇ ਲੇਬਰਾਂ ਜਾਂਦੀਆਂ ਨੇ ਤੇ ਸਾਡੇ ਜ਼ਿੰਮੇਦਾਰ ਭਰਾ ਜਿਹੜੇ ਉਹਨਾਂ ਨੂੰ ਵੀ ਕਿਤਨਾ ਕਿਤੇ ਸੱਟ ਵੱਜੇਗੀ ਅਸੀਂ ਇਹ ਜ਼ਿੰਮੇਵਾਰੀ ਉਹਨਾਂ ਨੂੰ ਦਵਾਗੇ ਕਿ ਜੇ ਤੁਸੀਂ ਇਹਨਾਂ ਦੇ ਕੋਲ ਕੰਮ ਕਰਾਉਣਾ ਤੁਹਾਡੀ ਰਿਸਪੌਂਸਿਬਿਲਟੀ ਹੋਵੇਗੀ ਤੁਸੀਂ ਆਪਣਾ ਇੱਕ ਸਾਨੂੰ ਐਫੀਡੇਵਿਟ ਲੈਟਰ ਬਣਾ ਕੇ ਦਿਓ ਤਾਂ ਕਿ ਅਸੀਂ ਫਿਰ ਉਹਨੂੰ ਕਲੀਅਰ ਕਰਾਂਗੇ ਕਿ ਇਹ ਬੰਦਾ ਰੱਖਣਯੋਗ ਹੈ ਜਾਂ ਨਹੀਂ ਰੱਖਣਯੋਗ ਹੈ ਕਿਉਂਕਿ ਸਾਡਾ ਸਾਰਿਆਂ ਦਾ ਇੱਕੋ ਹੀ ਮੋਟੀਵੇ ਹੈ ਕਿ ਜਿਹੜਾ ਇਹ ਕ੍ਰਾਈਮ ਹੈ ਇਹਨੂੰ ਰੋਕਣਾ ਹੈ ਹਾਂ ਸਰ ਕੀ ਨਾਮ ਹੈ ਮੇਰਾ ਨਾਮ ਸੁਖਜੀਤਪਾਲ ਸਿੰਘ ਪਿੰਡ ਬਲਾਸਪੁਰ ਸਰਪੰਚ ਕੀ ਗੱਲਾਂ ਚਾਹੁੰਦੇ ਐ ਇਸੇ ਮੁੱਿਆਂ ਬਾਰੇ ਅੱਜ ਦੀ ਜਿਹੜੇ ਸੱਡੇ ਸਰਪੰਚਾਂ ਦੀ ਮੀਟਿੰਗ ਹੋਈ ਆ ਜਿੰਨੇ ਵੀ ਏਰੀਆ ਦੇ 20 ਸਰਪੰਚ ਇਕੱਠੇ ਹੋਏ ਆ ਇਹ ਮੀਟਿੰਗ ਇਸ ਗੇ ਜਿਹੜਾ ਸ਼ਾਹਪੁਰ ਵਿੱਚ ਆਨਸਾਲ ਦੇ ਬੱਚੇ ਦਾ ਬਹੁਤ ਹੀ ਭੋਲੇ ਤਰੀਕੇ ਨਾਲ ਖਤਲ ਕੀਤਾ ਗਿਆ ਹੈ ਉਸ ਦੇ ਬਾਰੇ ਇਹ ਮੀਟਿੰਗ ਹੋਈ ਆ ਕਿਉਂਕਿ ਮਸਲਾ ਬਹੁਤ ਗੰਭੀਰ ਬੰਦਾ ਜਾ ਰਿਹਾ ਹੈ ਤਾਕੇ ਅਸੀਂ ਪਿੰਡ ਦੇ ਵਿੱਚ ਜਿਹੜੇ ਵੀ ਪ੍ਰਵਾਸੀ ਬਿਨਾ ਕਿਸੇ ਐਡਰੈਸ ਤੋਂ ਬਿਨਾ ਕਾਗਜ਼ਾਤ ਤੋਂ ਰਹਿ ਰਹੇ ਆ ਉਹਨਾਂ ਨੂੰ ਅਸੀਂ ਲੋਜਮੈਂਟ ਦੇ ਚੁੜੀਏ ਆਪ ਆਪਣੇ ਪਿੰਡ ਨੂੰ ਜਾਣ ਵਾਸਤੇ ਆਖਿਰ ਦਿੱਤਾ ਹੈ ਜਿਹਨਾਂ ਦੇ ਕਾਗਜ਼ ਇੱਥੇ ਬਣੇ ਹੋਏ ਆ ਉਹ ਜਿਨ੍ਹਾਂ ਦੇ ਵੀ ਰਹਿੰਦੇ ਆ ਉਹ ਮਕਾਨ ਮਾਲਕ ਜਾਂ ਕਿਸਾਨ ਪੰਚਾਇਤ ਨੂੰ ਇੱਕ ਕਾਫੀ ਦਾ ਲਿਖ ਕੇ ਦੇਣਗੇ ਕਿ ਅਸੀਂ ਕੋਈ ਵੀ ਘਟਨਾ ਇਹਨਾਂ ਦੀ ਹੁੰਦੀ ਆ ਕੋਈ ਲੜਾਈ ਝਗੜਾ ਕੋਈ ਮਾਰਕੋਟ ਕੋਈ ਚੋਰੀ ਦਾ ਤੇ ਉਹ ਜ਼ਿੰਮੇਵਾਰ ਹੋਣਗੇ ਅਸੀਂ ਇਹ ਮਤਾ ਵੀ ਪਾ ਕੇ ਪਾਸ ਕਰ ਲੈਣਾ ਤੇ ਵੈਸੇ ਲੌਸਮੈਂਟ ਤੇ ਜਰੀਏ ਵੀ ਆਮ ਪਬਲਿਕ ਨੂੰ 10 ਦਿੱਤਾ ਹਾਂ ਹਾਂ ਜੀ ਸਕਦਾ ਨਹੀਂ ਮੈਂ ਕਲਦੀਪ ਸਰਪੰਚ ਕਿਲਾ ਬਰੂਨ ਤੋਂ ਅੱਜ ਜਿਹੜੇ ਵਿਸ਼ੇ ਤੇ ਅਸੀਂ ਕਿੱਥੇ ਹੋਏ ਸੀਗੇ ਉਹ ਵਿਸ਼ਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆਗੇ ਸਾਡੇ ਇੱਕ ਬੱਚਾ ਪ੍ਰਵਾਸੀ ਵੱਲੋਂ ਉਹਦੇ ਨਾਲ ਕਿੰਨਾ ਮਾੜਾ ਕੰਮ ਕੀਤਾ ਗਿਆ ਤੇ ਉਹਨੂੰ ਜਿਹੜਾ ਅੰਜਾਮ ਵੀ ਆ ਉਹ ਬਹੁਤ ਮਾੜਾ ਦਿੱਤਾ ਗਿਆ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਸਾਡੇ ਸ਼ੁਰੂ ਤੋਂ ਵੀ ਤੁਹਾਨੂੰ ਪਤਾ ਹੀ ਆਵੇ ਅਸੀਂ ਬਹੁਤ ਲੁੱਟਾਂ ਖੋਹਾਂ ਪ੍ਰਵਾਸੀਆਂ ਵੱਲੋਂ ਬਰਦਾਸ਼ਤ ਕਰਦੇ ਆ ਗਏ ਆ ਚਾਹੇ ਕਾਲੇ ਕੱਚਿਆਂ ਦਾ ਰੋਲਾ ਸੀਗਾ ਚਾਹੇ ਟੁੱਟਾਂ ਖੋਵਾਂ ਸੀਗੀਆਂ ਅਸੀਂ ਹਰ ਚੀਜ਼ ਨੂੰ ਨੂੰ ਬਰਦਾਸ਼ਤ ਕੀਤਾ ਪਰ ਜਿਹੜੀ ਗੱਲ ਸਾਡੇ ਬੱਚਿਆਂ ਤੱਕ ਆਈ ਆ ਪ੍ਰਵਾਸੀਆਂ ਵੱਲੋਂ ਅਸੀਂ ਇਹ ਗੱਲ ਨੂੰ ਬਰਦਾਸ਼ਤ ਨਹੀਂ ਕਰ ਸਕਦੇ ਇਸੇ ਕਰਕੇ ਅਸੀਂ ਇਹ 25 ਪਿੰਡਾਂ ਦੀ ਪੰਚਾਇਤਾਂ ਨੇ ਇਹ ਮਤਾ ਪਾਸ ਕੀਤਾ ਹੈ ਕਿ ਅਸੀਂ ਜਿਹੜਾ ਵੀ ਕੋਈ ਪ੍ਰਵਾਸੀ ਆ ਬਿਨਾਂ ਕਾਗਜ਼ ਪੱਤਰ ਤੋਂ ਕਿਸੇ ਵੀ ਪਿੰਡ ਦੇ ਵਿੱਚ ਰਹਿ ਰਿਹਾ ਉਹਨੂੰ ਅਸੀਂ ਪਿੰਡ ਦੇ ਵਿੱਚ ਰਹਿ ਨਹੀਂ ਦਿੱਤਾ ਜਾਊਗਾ ਤੇ ਨਾ ਹੀ ਕਿਸੇ ਪ੍ਰਵਾਸੀ ਦਾ ਅਸੀਂ ਧਾਰਕਾਟ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਜਨਕਾ ਸਰਟੀਫਿਕੇਟ ਨਹੀਂ ਬਣਾ ਕੇ ਦਿੱਤਾ ਜਾਗਾ ਅਸੀਂ ਅੱਜ 25 ਪਿੰਡਾਂ ਦੀ ਪੰਚਾਇਤਾਂ ਨੇ ਮਤਾ ਪਾਸ ਕਰ ਦਿੱਤਾ ਹੈ ਜਿੱਤੇ ਸਾਰੇ ਅਮਲ ਹੋਣਗੇ ਤੇ ਸਾਰਿਆਂ ਨੇ ਸਾਈਨ ਕੀਤੇ ਸਾਰੇ ਸਹਿਮਤ ਹੈ ਇਹਦਾ